ਮੇਰਾ ਮੈਂਬਰ ਤੇ ਨਾਂ ਆਇਆ ਸੀਗਾ ਜੀ, ਤੇ ਉਹ ਸਰਪੰਚ ਨੇ ਆ ਕੇ ਧੱਕਾਸ਼ਾਹੀ ਕੀਤੀ। ਉਹਨੇ ਜਦੋਂ ਮੇਰਾ ਨਾਂ ਸੁਣਿਆ, ਉਹਨੇ ਪਹਿਲਾਂ ਤਾਂ ਉਹਨੇ ਗਾਲ ਕੱਢੀ ਮੈਨੂੰ, ਕਹਿੰਦਾ ਵੀ ਇਸ ਤਰ੍ਹਾਂ ਕਰਕੇ ਵੀ ਇਹਨੂੰ ਨਹੀਂ ਰੱਖਣਾ, ਦੋ ਮਾਰੋ ਥੱਪੜੇ ਕੱਢ ਦਿਓ ਉਹਨੂੰ ਬਾਹਰ।
ਓ ਯਾਰ ਬੰਦੇ ਹੀ ਕੋਈ ਪੰਜ ਸੱਤ ਮੇਰੇ ਨਾਲ ਹੋਣ, ਚੱਲ ਇਹ ਗੁ- ਗੁੰਡੇ ਦਾ ਛੱਡੋ, ਇਹ ਐਵੇਂ ਵੇਖੋ ਗਲਤ ਝੂਠ ਬੋਲਿਆ ਜਾ ਰਿਹਾ। ਅਸੀਂ ਸਕੂਲ 'ਚ ਏਸੀ ਲਾਏ, ਅੱਜ ਯਾਰ ਅਸੀਂ ਜਾ ਕੇ ਉੱਥੇ ਲੜਾਈ ਕਰਾਂਗੇ ਜਿਨ੍ਹਾਂ ਨੂੰ ਹਜਮ ਨਹੀਂ ਹੁੰਦੇ।
ਭਿੰਦਰ ਤੇ ਭਿੰਦਰ ਦਾ ਮੁੰਡਾ ਕਹਿੰਦਾ ਕਹਿੰਦੇ ਵੀ ਵੜਨ ਦੇਣਾ ਸੀ, ਕਹਿੰਦੇ ਪਹਿਲਾਂ ਤੋਂ ਹੀ ਚੇਅਰਮੈਨ ਨਹੀਂ ਕਰਦੇ ਤੇ ਅਸੀਂ ਕਰਾਂਗੇ। ਇਹਦੇ ਮੁੰਡੇ ਨੇ ਮੈਨੂੰ ਧਮਕੀ ਵੀ ਦਿੱਤੀ ਹੈ, ਕਹਿੰਦਾ ਮੈਂ ਗੋਲੀ ਚਲਾ ਦੂੰ। ਗੋਲੀ ਨਾਲ ਫਾਇਰ ਵੀ ਕੱਢੇ ਜੀ ਬਾਹਰ ਜਾ ਕੇ, ਗੇਟ ਜਾ ਕੇ ਫਾਇਰ ਕੱਢੇ ਮੇਰੇ ਮਗਰ ਇਹਨਾਂ ਨੇ, ਭਿੰਦਰ ਨੇ, ਸਰਪੰਚ ਨੇ ਆਪ ਦੇ ਨੇ।
ਬੰਦੇ ਸਾਡੇ ਵੱਢੀ ਜਾਂਦੇ ਆ, ਸਕੂਲਾਂ 'ਚ ਗਿਆ ਸਾਡੇ ਗਲ ਪਈ ਜਾਂਦੇ ਆ। ਯਾਰ ਇੱਕ ਸਿਸਟਮ ਹੈਗਾ, ਤੁਸੀਂ ਅਪਲਾਈ ਕਰ ਦਿਓ।
ਸਿੱਧੀ ਗੱਲ ਸਹੀ ਦੋਗਲਾ ਜੀ। ਪਹਿਲਾਂ ਸੀਗਾ ਜੀ ਉਹ ਕਾਂਗਰਸ 'ਚ, ਫੇਰ ਮਗਰ ਹੋਰ ਭਾਲਦਾ ਰਿਹਾ, ਇੱਕ ਹੋਰ ਬਦਲੀਆਂ ਜੀ ਉਹਨੇ।
ਜਿਹਦੀ ਘਰ ਵਾਲੀ ਉੱਥੇ ਨੌਕਰੀ ਕਰਦੀ ਛੋਟੇ ਸਕੂਲ 'ਚ, ਉਹਦਾ ਸਹੁਰਾ ਮੇਰੇ ਨਾਲ ਇਲੈਕਸ਼ਨ ਲੜਿਆ ਸੀ, ਹਰਿਆ ਸੀ, ਦੋ ਵਾਰ ਹਾਰ ਗਿਆ ਮੇਰੇ ਤੋਂ। ਹੁਣ ਉਹਨਾਂ ਨੂੰ ਬਹੁਤ ਜ਼ਿਆਦਾ ਜੀ ਇਸ ਗੱਲ ਦੀ ਅਲਰਜੀ ਆ ਵੀ ਇਹ ਵਾਰ-ਵਾਰ।
ਦੋ ਬੰਦਿਆਂ ਨੇ ਫੜ ਕੇ ਉਹਦੇ ਮੂੰਹ ਤੇ ਚਪੇੜੇ ਮਾਰੇ, ਗਾਲਾਂ ਕੱਢੀਆਂ, ਚੰਗਾ ਮੰਦਾ ਬੋਲੇ।
ਸਰ ਉਹ ਕਹਿੰਦਾ ਜੀ ਵੀ ਮੈਂ ਬਣਨਾ, ਕਹਿੰਦਾ ਵੀ ਗਰੀਬਾਂ ਨੂੰ ਨਹੀਂ ਵੜਨ ਦੇਣਾ।
ਇੱਕ ਪਾਸੇ ਤਾਂ ਪੁਲਿਸ ਨੂੰ ਕਾਲ ਕਰ ਰਹੇ ਇੱਕ ਸੌ ਬਾਰਾਂ ਦੇ, ਇੱਕ ਪਾਸੇ ਜਾ ਕੇ ਸਾਡਾ ਬੰਦਾ ਵੱਢਤਾ, ਉਹ ਬੈਠ ਪਿਆ ਜੀ ਅੰਦਰ ਹਸਪਤਾਲ, ਉਹਦੇ ਉੱਥੇ ਘਰੇ ਪੀਪਾ ਭਰਿਆ ਖੂਨ ਦਾ ਪਿਆ,
ਨਾਲ ਚਾਰ ਪੰਜ ਗੁੰਡੇ ਰੱਖੇ ਵੇ ਆ ਉਹਦੇ।
ਉੱਥੇ ਸਾਡੇ ਗਲ ਪੈ ਗਏ, ਹੱਥੋਂ ਪਾਈ ਹੋ ਗਏ ਜੀ, ਥੱਪੜੋ ਥੱਪੜੀ ਹੋ ਗਏ।
ਮਲੋਟ ਦੇ ਪਿੰਡ ਰਾਮਨਗਰ ਦੇ ਵਿੱਚ ਆਮ ਆਦਮੀ ਪਾਰਟੀ ਦੇ ਸਾਬਕਾ ਸਰਪੰਚ ਦੇ ਉੱਪਰ ਮਹਿਜ਼ ਸਕੂਲ ਦੀ ਕਮੇਟੀ ਬਣਾਉਣ ਨੂੰ ਲੈ ਕੇ ਗੁੰਡਾਗਰਦੀ ਕਰਨ ਦੇ ਇਲਜ਼ਾਮ ਲੱਗੇ ਨੇ। ਨੌਬਤ ਇਹ ਤੱਕ ਆ ਜਾਂਦੀ ਹੈ ਕਿ ਦੋਵੇਂ ਧਿਰਾਂ ਸਕੂਲ ਦੇ ਵਿੱਚ ਹੀ ਝੜਪੋ ਝੜਪੀ ਹੋ ਜਾਂਦੀਆਂ ਨੇ ਤੇ ਇੱਕ ਧਿਰ ਦੇ ਵੱਲੋਂ ਦਾਅਵਾ ਕੀਤਾ ਗਿਆ ਹੈ ਕਿ ਸਰਪੰਚ ਅਤੇ ਉਸ ਦੇ ਸਮਰਥਕਾਂ ਦੇ ਵੱਲੋਂ ਮੌਕੇ ਦੇ ਉੱਪਰ ਗੋਲੀ ਤੱਕ ਵੀ ਚਲਾਈ ਗਈ ਆ। ਹੁਣ ਤੁਹਾਨੂੰ ਸੁਣਾ ਦਿੰਦੇ ਕਿ ਇਸ ਪੂਰੇ ਘਟਨਾਕ੍ਰਮ ਨੂੰ ਲੈ ਕੇ ਦੋਵੇਂ ਧਿਰਾਂ ਦੇ ਵੱਲੋਂ ਕਿਹੜਾ-ਕਿਹੜਾ ਪੱਖ ਪੇਸ਼ ਕੀਤਾ ਜਾ ਰਿਹਾ ਜਾਂ ਉਹਨਾਂ ਦੇ ਵੱਲੋਂ ਕੀ-ਕੀ ਦਾਅਵੇ ਕੀਤੇ ਜਾ ਰਹੇ ਨੇ।
ਕੀ ਨਾਮ ਹੈ ਵੀਰ ਤੇਰਾ, ਕਿੱਥੋਂ ਦਾ ਰਹਿਣ ਵਾਲਾ?
ਉਹ ਮੇਰਾ ਨਾਮ ਲਖਵਿੰਦਰ ਸਿੰਘ ਹੈ ਜੀ, ਪਿੰਡ ਰਾਮਨਗਰ ਦਾ ਰਹਿਣ ਵਾਲਾ ਜੀ ਮੈਂ।
ਹੂੰ।
ਇੱਥੇ ਸਕੂਲ 'ਚ ਹੀ ਕਮੇਟੀ ਸੀ, ਮੇਰਾ ਬੇਟਾ ਪੜ੍ਹਦਾ ਜੀ ਇੱਥੇ, ਮੈਨੂੰ ਕਮੇਟੀ ਬਾਰੇ ਬੁਲਾਇਆ ਸੀਗਾ ਜੀ। ਮੇਰਾ ਮੈਂਬਰ ਤੇ ਨਾਂ ਆਇਆ ਸੀਗਾ ਜੀ, ਤੇ ਉਹ ਸਰਪੰਚ ਨੇ ਆ ਕੇ ਧੱਕਾਸ਼ਾਹੀ ਕੀਤੀ। ਉਹਨੇ ਜਦੋਂ ਮੇਰਾ ਨਾਂ ਸੁਣਿਆ, ਉਹਨੇ ਪਹਿਲਾਂ ਤਾਂ ਕਾਪੀ ਤੇ ਕਾਂਟਾ ਮਾਰਤਾ ਜੀ।
ਹਾਂ।
ਠੀਕ ਹੈ ਜੀ। ਭਿੰਦਰ ਨੇ ਆ ਕੇ ਜਦੋਂ ਕਾਂਟਾ ਮਾਰ ਕੇ ਉਹ ਕਹਿੰਦਾ ਵੀ ਇਹਦਾ ਨਹੀਂ ਨਾਂ ਚੜਾਉਣਾ ਗਾ, ਠੀਕ ਹੈ। ਉਹਦੇ ਮੁੰਡੇ ਨੇ ਬਾਅਦ ਚ ਹੀ ਫਤਿਹ ਨੇ ਉਹਨੇ ਗਾਲ ਕੱਢੀ ਮੈਨੂੰ, ਕਹਿੰਦਾ ਵੀ ਇਸ ਤਰ੍ਹਾਂ ਕਰਕੇ ਵੀ ਇਹਨੂੰ ਨਹੀਂ ਰੱਖਣਾ, ਦੋ ਮਾਰੋ ਥੱਪੜੇ ਕੱਢ ਦਿਓ ਉਹਨੂੰ ਬਾਹਰ।
ਹਾਂ।
ਠੀਕ ਹੈ ਜੀ। ਆਹ ਗੱਲ ਹੋਈ। ਇਹਨਾਂ ਨੇ ਬਾਅਦ ਚੋਂ ਦੋ ਮੁੰਡੇ ਸੀਗੇ ਜੀ, ਇੱਕ ਲੱਖੂ ਤੇ ਜੱਜ, ਉਹਨਾਂ ਨੇ ਮੇਰੀਆਂ ਬਾਹਾਂ ਫੜੀਆਂ, ਭਿੰਦਰ ਨੇ ਤੇ ਭਿੰਦਰ ਦੇ ਮੁੰਡੇ ਨੇ ਮੇਰੇ ਮਾਰੇ ਆ ਜੀ। ਠੀਕ ਹੈ। ਉਹਨਾਂ ਨੇ ਕੱਪੜੇ ਮਾਰੇ। ਬਾਕੀ ਇਹ ਕਹਿੰਦੇ ਜੀ ਭਿੰਦਰ ਤੇ ਭਿੰਦਰ ਦਾ ਮੁੰਡਾ ਕਹਿੰਦਾ ਕਹਿੰਦੇ ਵੀ ਕਰਨ ਦੇਣਾ ਸੀ, ਕਹਿੰਦੇ ਪਹਿਲਾਂ ਤੋਂ ਹੀ ਚੇਅਰਮੈਨ ਨਹੀਂ ਕਰਦੇ ਤੇ ਅਸੀਂ ਕਰਾਂਗੇ, ਕਹਿੰਦਾ ਹੋਰ ਨਹੀਂ ਕਿਸੇ ਨੂੰ ਕਰਨ ਦੇਣਾ।
ਹੂੰ।
ਬਾਕੀ ਉਹ ਤੋਂ ਬਾਅਦ ਮੇਰੇ ਬ੍ਰਦਰ ਦੇ ਵੀ ਗਲ ਪਏ ਆ ਜੀ।
ਹਾਂ।
ਠੀਕ ਹੈ ਜੀ। ਇਹਨਾਂ ਨੇ ਮਤਲਬ ਕਿ ਪੂਰੀ ਗੁੰਡਾਗਰਦੀ ਕਰਕੇ ਕੋਈ ਦਸ ਬਾਰਾਂ ਬੰਦੇ ਨਾਲ ਲਿਆਇਆ ਸੀਗਾ ਜੀ, ਅਸੀਂ ਤਾਂ ਦੋਵੇਂ ਇਕੱਲੇ ਸੀ, ਸਾਨੂੰ ਤਾਂ ਪਤਾ ਹੀ ਨਹੀਂ ਸੀਗਾ ਜੀ। ਠੀਕ ਹੈ। ਇੱਥੇ ਆ ਕੇ ਬਸ ਗਲ ਪੈ ਗਿਆ ਜੀ ਮੇਰੇ। ਬਾਕੀ ਲੇਡੀਜ਼ ਦੇ ਵੀ ਸੱਟ ਸੁੱਟ ਮਾਰੀ ਹੈ ਇਹਨਾਂ ਨੇ।
ਠੀਕ ਹੈ ਜੀ। ਮੇਰੇ ਕੱਪੜੇ ਕੁਪੜੇ ਪਾੜਤੇ ਸਾਰੇ ਤੇ ਇਹਦੇ ਮੁੰਡੇ ਨੇ ਮੈਨੂੰ ਧਮਕੀ ਵੀ ਦਿੱਤੀ ਹੈ, ਕਹਿੰਦਾ ਮੈਂ ਗੋਲੀ ਚਲਾ ਦੂੰ। ਗੋਲੀ ਨਾਲ ਫਾਇਰ ਵੀ ਕੱਢੇ ਸੀ ਬਾਹਰ ਜਾ ਕੇ, ਗੇਟ ਜਾ ਕੇ ਫਾਇਰ ਕੱਢੇ ਮੇਰੇ ਮਗਰ ਇਹਨਾਂ ਨੇ, ਭਿੰਦਰ ਨੇ ਜੀ, ਸਰਪੰਚ ਨੇ ਆਪ ਜਿਹੜੇ ਨੇ।
ਹੂੰ।
ਠੀਕ ਹੈ ਜੀ।
ਇਹ ਕਿੱਥੋਂ ਦਾ, ਕੀ ਕਿਹੜੇ ਪਿੰਡ ਦਾ ਸਰਪੰਚ ਹੈ, ਕਿਸ ਨਾਲ ਸੰਬੰਧਿਤ, ਕਿਸ ਨਾਲ ਹੈ?
ਇਹ ਪਿੰਡ ਰਾਮਨਗਰ ਦਾ ਸਰਪੰਚ ਹੈ ਜੀ, ਆਮ ਆਦਮੀ ਦਾ ਜੀ,
ਪਾਰਟੀ ਦਾ ਪਤਾ ਹੀ ਨਹੀਂ। ਸਾਬਕਾ ਸਰਪੰਚ, ਇਹਦੀ ਇਹਦੀ ਵਾਈਫ ਸਰਪੰਚ।
ਸਾਬਕਾ ਸਰਪੰਚ ਹੈ ਜੀ। ਠੀਕ ਆ। ਉਹ ਤਾਂ ਜੀ ਮਤਲਬ ਕਿ ਸਿੱਧੀ ਗੱਲ ਸਹੀ ਦੋਗਲਾ ਜੀ।
ਹਾਂ।
ਪਹਿਲਾਂ ਸੀਗਾ ਜੀ ਉਹ ਕਾਂਗਰਸ 'ਚ, ਫੇਰ ਮਗਰ ਹੋਰ ਭਾਲਦਾ ਰਿਹਾ, ਠੀਕ, ਬਹੁਤ ਬਦਲੀਆਂ ਜੀ ਉਹਨੇ। ਠੀਕ ਹੈ ਜੀ।
ਨਹੀਂ, ਤੁਹਾਨੂੰ ਹੁਣ ਕਿ ਤੁਹਾਡੀ ਜਾਤ ਹੋਰ ਆ ਤਾਂ ਕਿ ਤੁਹਾਨੂੰ ਨਹੀਂ ਬਣਨ ਦੇ ਰਹੇ ਸੀ ਮੈਂਬਰ ਕਮੇਟੀ ਦਾ?
ਸਰ ਉਹ ਕਹਿੰਦਾ ਜੀ ਵੀ ਮੈਂ ਬਣਨਾ, ਕਹਿੰਦਾ ਵੀ ਗਰੀਬ ਨੂੰ ਨਹੀਂ ਵੜਨ ਦੇਣਾ ਇੱਥੇ।
ਮੈਂ ਐਸਸੀ ਬੀਸੀ ਨੂੰ ਪੂਰਾ ਇੱਥੇ ਕਰਕੇ ਗਿਆ।
ਹਾਂ ਜੀ, ਨਹੀਂ ਵੜਨ ਦੇਣਾ। ਠੀਕ ਆ। ਉਹਨੇ
ਉਹਦਾ ਸਰਪੰਚ ਜਿਹੜਾ ਸਾਬਕਾ ਸਰਪੰਚ ਆ, ਉਹਦਾ ਕੋਈ ਧੀ ਪੁੱਤ ਇੱਥੇ ਪੜ੍ਹਦਾ?
ਕੁਝ ਨਹੀਂ ਪੜ੍ਹਦਾ ਜੀ, ਕੋਈ ਨਹੀਂ। ਨਾ ਤਾਂ ਜਿਹੜੇ ਨਾਲ ਬਦਮਾਸ਼ ਲਿਆਏ ਸੀ ਗੁੰਡੇ ਜੀ, ਨਾ ਤਾਂ ਉਹਨਾਂ ਦਾ ਪੜ੍ਹਦਾ ਜੀ ਕੋਈ, ਠੀਕ ਆ, ਤੇ ਨਾ ਉਹਦਾ ਪੜ੍ਹਦਾ ਜੀ। ਵੀ ਸਾਡੇ ਸੀਗੇ, ਮੇਰਾ ਬੇਟਾ ਪੜ੍ਹਦਾ ਸੀ ਮੇਰੇ ਤੇ ਅਸੀਂ ਆਏ ਸੀਗੇ ਤੇ ਕਮੇਟੀ ਬਾਰੇ ਜਦੋਂ ਮੇਰਾ ਨਾਂ ਆਇਆ, ਉਹਨਾਂ ਨਾਲ ਦੀ ਨਾਲ ਚੱਕ ਕੇ ਫੋਨ ਕੀਤਾ ਸੀਗਾ ਵੀ ਫੋਨ, ਠੀਕ ਆ, ਵੀ ਕਮੇਟੀ ਇੱਥੇ ਬਣਨੀ ਹੈ, ਮੈਂਬਰ ਚੁਣਨੇ ਆ। ਜਦੋਂ ਮੇਰਾ ਨਾਂ ਆਇਆ, ਨਾਲ ਦੀ ਨਾਲ ਉਹਨਾਂ ਨੇ ਚੱਕ ਕੇ ਕਾਂਟਾ ਮਾਰ ਕੇ ਤੇ ਭਿੰਦਰ ਦੇ ਮੁੰਡੇ ਨੇ ਜੀ ਮੇਰੇ ਨਾਲ ਗਲ ਪੈ ਗਿਆ ਜੀ।
ਮੈਂ ਗੁਰਸ਼ਵਿੰਦਰ ਸਿੰਘ ਰਾਮਨਗਰੀ।
ਜੀ, ਮਾਮਲਾ ਕੀ ਹੋਇਆ ਜੀ?
ਅ- ਮਾਮਲਾ ਇਹ ਹੈ ਜੀ, ਰਾਮਨਗਰ ਦੀ ਪਹਿਲਾਂ ਕੱਲ੍ਹ ਹਾਈ ਮਿਡਲ ਸਕੂਲ ਦੀ ਕਮੇਟੀ ਬਣੀ ਸੀ, ਅੱਜ ਪ੍ਰਾਇਮਰੀ ਸਕੂਲ ਦੀ ਕਮੇਟੀ ਬਣਨ ਵਾਸਤੇ ਆਏ ਸੀਗੇ।
ਜੀ।
ਅਸੀਂ ਤੇ ਕੱਲ੍ਹ ਪ੍ਰਿੰਸੀਪਲ ਸਾਹਿਬ ਨੂੰ ਮਿਲੇ ਸੀ ਵੀ ਸ- ਜਿਨ੍ਹਾਂ ਦੇ ਪਰਿਵਾਰ ਦੇ ਬੱਚੇ ਪੜ੍ਹਦੇ ਆ, ਉਹਨਾਂ ਦੇ ਪਰਿਵਾਰ ਦੇ ਜੀਆਂ ਨੂੰ ਕਮੇਟੀ ਵਿੱਚ ਲੈ ਲਓ, ਸਾਨੂੰ ਅਸੀਂ ਨਹੀਂ ਵਿੱਚ ਆਵਾਂਗੇ। ਤੇ ਅਸੀਂ ਆਏ ਵੀ ਨਹੀਂ।
ਹੂੰ।
ਸਾਡੇ ਦੋ ਬੰਦੇ ਸਿਰਫ ਸਾਡੇ ਨਾਲ ਜੁੜੇ ਹੋਏ ਬੰਦੇ ਸੀਗੇ ਤੇ ਇਸ ਕਰਕੇ ਵੀ ਉਹ ਜਦੋਂ ਆਏ, ਉਹਨਾਂ ਦਾ ਨਾਂ ਕਮੇਟੀ 'ਚ ਉਹਨਾਂ ਨੇ ਲਿ- ਨਾਂ ਲੈਣ ਸਾਰ ਉਹਨਾਂ ਨੇ ਪਹਿਲਾਂ ਤਾਂ ਕਾਪੀ ਚੜ੍ਹ ਕੇ ਉਹਨਾਂ ਨੂੰ ਕਾਂਟਾ ਮਾਰਿਆ, ਫਿਰ ਉਹ ਬੰਦੇ ਦੀ ਦੋ ਬੰਦਿਆਂ ਨੇ ਫੜ ਕੇ ਉਹਦੇ ਮੂੰਹ ਤੇ ਚਪੇੜੇ ਮਾਰੇ, ਗਾਲਾਂ ਕੱਢੀਆਂ, ਚੰਗਾ ਮੰਦਾ ਬੋਲੇ।
ਹੂੰ।
ਹਾਂ, ਉਸ ਤੋਂ ਬਾਅਦ ਮਤਲਬ ਕਿ ਉਹਨੂੰ ਧੱਕੇ ਮਾਰ ਕੇ ਬਾਹਰ ਕੱਢਤਾ ਦੋਵੇਂ ਭਰਾਵਾਂ ਨੂੰ। ਇੱਕ ਮੌਜੂਦਾ ਸਰ ਮਤਲਬ ਕਿ ਪ- ਪੰਚਾਇਤ ਮੈਂਬਰ ਹੈ, ਉਹਦੇ ਭਰਾ ਨੂੰ ਬਾਹਰ ਕੱਢਤਾ। ਬਾਹਰ ਕੱਢ ਕੇ ਉਹਨਾਂ ਨੇ ਫਾਇਰਿੰਗ ਕੀਤੀ ਆ, ਪਿਸਟਲ ਨਾਲ ਫਾਇਰਿੰਗ ਕੀਤੀ ਆ ਜੀ।
ਹੂੰ।
ਹਾਂ,
ਕਿਸਨੇ ਫਾਇਰਿੰਗ ਕਿਹਨੇ ਕੀਤੀ ਹੈ ਜੀ?
ਫਾਇ ਫਾਇਰਿੰਗ ਭੁਪਿੰਦਰ ਸਿੰਘ ਦੇ ਬੇਟੇ ਨੇ ਤੇ ਭੁਪਿੰਦਰ ਸਿੰਘ ਨੇ ਕੀਤੀ ਆ ਜੀ।
ਕਿੰਨੇ ਫਾਇਰ ਕੱਢੇ ਉਹਨਾਂ ਨੇ?
ਇੱਕ ਫਾਇਰ ਕੱਢਿਆ ਜੀ। ਹਾਂ ਹਾਂ, ਨਾਲ ਚਾਰ ਪੰਜ ਗੁੰਡੇ ਰੱਖੇ ਵੇ ਆ ਉਹਦੇ ਪਿੰਡ ਵਿੱਚ।
ਤੁਸੀਂ ਇਹਦੇ ਇਹਦੇ ਬਾਬਤ ਪੁਲਿਸ ਨੂੰ ਤੱਕ ਫੋਨ ਕੀਤਾ ਜਾਂ ਨਹੀਂ ਕੀਤਾ ਜੀ?
ਐਸ ਐਚ ਓ ਸਾਹਿਬ ਆਏ ਸੀਗੇ, ਉਹ ਉਹਨਾਂ ਨੇ ਬੁਲਾਇਆ ਥਾਣੇ 'ਚ, ਤੁਸੀਂ ਬਿਆਨ ਲਿਖਾਓ ਆ ਕੇ। ਹੁਣੇ ਜਾ ਕੇ ਬਿਆਨ ਲਿਖਾਉਣਗੇ। ਐਸ ਐਚ ਓ ਸਾਹਿਬ ਆ ਕੇ ਮੌਕਾ ਵੇਖ ਕੇ ਚਲੇ ਗਏ।
ਸੱਟ ਸੁੱਟ ਵੀ ਆਈ ਤੁਹਾਡੇ ਕਿਸੇ ਬੰਦੇ ਦੇ?
ਨਹੀਂ, ਸੱਟ ਨਹੀਂ ਆਈ, ਚਪੇੜੇ ਮਾਰੇ ਆ ਜੀ ਉਹਨਾਂ ਦੇ, ਧੱਕਮ ਧੱਕਮ ਲੇਡੀਜ਼ ਦੇ ਆਏ, ਉਹਨਾਂ ਨੇ ਕੁਰਸੀ ਤੋਂ ਚ- ਚ- ਛੱਡਾ ਛਡਾਈ ਚ ਵਿੱਚ ਮੀਟਿੰਗ ਦੇ ਵਿੱਚ ਮੌਜੂਦ ਲੇਡੀਆਂ, ਦੋ ਲੇਡੀ ਸੀ ਤਿੰਨ, ਉਹਨਾਂ ਨੂੰ ਵੀ ਧੱਕੇ ਮੁੱਕੇ ਮਾਰੇ ਆ ਉਹਨਾਂ ਨੇ।
ਠੀਕ
ਹਾਂ ਹਾਂ ਹਾਂ,
ਜਦੋਂ ਘਟਨਾਕ੍ਰਮ ਵਾਪਰਿਆ ਸੀ ਤਾਂ ਜਿਹੜੇ ਸਰਕਾਰੀ ਸਕੂਲ ਦੇ ਪ੍ਰਿੰਸੀਪਲ ਜਾਂ ਅਧਿਆਪਕ ਨੇ ਉਹ ਕੀ ਕਹਿ ਰਹੇ ਸੀ, ਉਹਨਾਂ ਦਾ ਕਹਿਣਾ ਸੀ?
ਉਹਨਾਂ ਦਾ ਤੁਸੀਂ ਬਿਆਨ ਲੈ ਲਓ ਜੀ, ਅੰਦਰ ਬੈਠੇ ਆ ਪ੍ਰਿੰਸੀਪਲ ਸਾਹਿਬ, ਉਹਨਾਂ ਤੋਂ ਬਿਆਨ ਲੈ ਲਓ ਜੀ, ਉਹ ਕੀ ਕਹਿੰਦੇ ਆ।
ਠੀਕ ਹੈ, ਠੀਕ, ਓਕੇ।
ਹਾਂ ਹਾਂ ਠੀਕ।
ਜੀ ਬਾਈ ਜੀ, ਕੀ ਨਾਮ ਹੈ, ਕੀ ਪੂਰਾ ਮਾਮਲਾ ਹੈ?
ਮੇਰਾ ਨਾਮ ਭੁਪਿੰਦਰ ਸਿੰਘ ਹੈ ਜੀ। ਮੈਂ ਪਿੰਡ ਰਾਮਨਗਰ ਦਾ ਦੋ ਪਲਾਨ ਪਹਿਲਾਂ ਸਰਪੰਚ ਸੀ ਲਗਾਤਾਰ, ਇਸ ਵਾਰੀ ਮੇਰੀ ਧਰਮ ਪਤਨੀ ਸਰਪੰਚ ਆ।
ਮਾਮਲਾ ਕੀ ਹੋਇਆ ਹੈ?
ਉਹ ਦੋਵਾਂ ਸਕੂਲਾਂ ਦਾ ਜੀ ਮੈਂ ਚੇਅਰਮੈਨ ਵੀ ਹਾਂ, ਕਿਉਂਕਿ ਬਤੌਰ ਸਰਪੰਚ ਸੀ ਤੇ ਮੈਂ ਆਪ ਹੀ ਸਕੂਲ ਨੂੰ ਕਿਹਾ ਵੀ ਕਮੇਟੀ ਬਦਲ ਦਿਓ ਜੀ, ਮੈਂ ਹੁਣ ਪੰਚਾਇਤ ਦਾ ਮੈਂਬਰ ਹੈ ਨਹੀਂਗਾ।
ਜੀ।
ਪੰਚਾਇਤ ਨੇ ਦੋ ਪੰਚਾਇਤ ਮੈਂਬਰਾਂ ਦੇ ਨਾਮ ਮੈਂਬਰਾਂ ਦੇ ਤੌਰ ਤੇ ਭੇਜ ਦਿੰਦੇ, ਉਹ ਭੇਜੇ ਵੇ ਆ ਜੀ।
ਜੀ।
ਉਹਦੇ ਇਨ ਬਿਟਵੀਨ ਅਸੀਂ ਨਾ ਏਸੀ ਲਾਤੇ ਪੰਚਾਇਤ ਨੇ।
ਜੀ।
ਇਹ ਬੰਦੇ ਮੈਂਬਰ ਬਣੇ ਹੋਏ ਆ ਤੇ ਇੱਕ ਬੰਦਾ ਜਿਹਦੀ ਘਰ ਵਾਲੀ ਉੱਥੇ ਨੌਕਰੀ ਕਰਦੀ ਛੋਟੇ ਸਕੂਲ 'ਚ, ਉਹਦਾ ਸਹੁਰਾ ਮੇਰੇ ਨਾਲ ਇਲੈਕਸ਼ਨ ਲੜਿਆ ਸੀ, ਹਰਿਆ ਸੀ, ਦੋ ਵਾਰ ਹਾਰ ਗਿਆ ਮੇਰੇ ਤੋਂ। ਹੁਣ ਉਹਨਾਂ ਨੂੰ ਬਹੁਤ ਜ਼ਿਆਦਾ ਜੀ ਇਸ ਗੱਲ ਦੀ ਐਲਰਜੀ ਆ ਵੀ ਇਹ ਵਾਰ-ਵਾਰ ਕਿਉਂ ਜਿੱਤ ਜਾਂਦਾ। ਉਹਨਾਂ ਨੇ ਬਈ ਜੀ ਇਹ ਸਾਰਾ ਜਿਹੜਾ ਪਲਾਨ ਅੱਜ ਮੇਰੇ ਗਲ ਪੈਣ ਦਾ ਕਰਿਆ ਸੀ, ਕੱਲ੍ਹ ਦੀਆਂ ਵੀਡੀਓ ਵੀ ਦਿਖਾ ਰਹੇ ਨੇ। ਮੈਂ ਫੇਰ ਵੀ ਉੱਥੇ ਮੇਰੇ ਨਾਲ ਹੱਥੋਂ ਪਾਈ ਹੋ ਗਏ ਜੀ, ਤੇ ਮੈਂ, ਮੇਰਾ ਬੇਟਾ, ਭਤੀਜਾ, ਸਾਡਾ ਇੱਕ ਲੜਕਾ, ਅਸੀਂ ਚਾਰੇ ਜਣੇ ਦਫ਼ਤਰ ਚੱਲੇ ਸੀ। ਜਾਂਦੇ ਹੋਏ ਸਕੂਲ ਵਾਲੇ ਏਸੀ ਜਿਹੜੇ ਲੱਗੇ ਆ ਉਹਨਾਂ ਨੂੰ ਵੇਖਣ ਲਈ ਰੁਕ ਗਏ, ਉੱਥੇ ਸਾਡੇ ਗਲ ਪੈ ਗਏ, ਹੱਥੋਂ ਪਾਈ ਹੋ ਗਏ ਜੀ, ਥੱਪੜੋ ਥੱਪੜੀ ਹੋ ਗਏ। ਤੇ ਮੈਂ ਆਪਣੇ ਬੰਦੇ ਲੈ ਘਰ ਆ ਗਿਆ। ਉਦੋਂ ਬਾਅਦ ਉਹਨਾਂ ਨੇ ਉੱਥੇ ਬੰਦੇ ਭਾਲੇ ਜੀ, ਇਹ ਤਾਂ ਜੀ ਫਾਇਰ ਕਰ ਗਏ ਜੀ, ਇਹ ਤਾਂ ਫਲਾਨਾ ਕਿੱਥੇ ਕੀਤਾ ਜੀ, ਇਹ ਕਿ ਸਕੂਲ ਦੇ ਬਾਹਰ ਕੀਤਾ ਜੀ।
ਚਰਚਾ ਇਹ ਵੀ ਹੈ ਕਿ ਫਾਇਰਿੰਗ ਤੁਸੀਂ ਹਵਾਈ ਕੀਤੀ ਹੈ ਸਕੂਲ ਦੇ ਬਾਹਰ ਨਿਕਲ ਕੇ, ਕਾਫੀ ਬਾਹਰ ਦੇ ਕਹਿੰਦੇ ਗੁੰਡਾ ਕਿਸਮ ਦੇ ਲੋਕ ਬੁਲਾਏ ਹੋਏ ਸੀ।
ਬਾਈ ਜੀ ਤੁਸੀਂ ਐਂ ਕਰੋ, ਜਿਹੜੇ ਗੁੰਡਾ ਕਿਸਮ ਦੇ ਲੋਕ ਬਣਾਏ ਆ, ਲੱਗੇ ਨੇ ਕੈਮਰੇ ਲੱਗੇ ਨੇ, ਮੇਰੇ ਘਰ ਵੀ ਲੱਗੇ ਨੇ, ਪਿੰਡ 'ਚ ਵੀ ਲੱਗੇ ਨੇ, ਸਾਰੇ ਕਿਤੇ ਲੱਗੇ ਨੇ, ਚੈੱਕ ਕਰਾ ਲਓ ਵੀ ਕੋਈ ਪਿੰਡ ਦਾ ਬਈ ਯਾਰ ਬੰਦੇ ਹੀ ਕੋਈ ਪੰਜ ਸੱਤ ਮੇਰੇ ਨਾਲ ਹੋਣ।
ਹੂੰ
ਚੱਲ ਇਹ ਗੁੰਡੇ ਦਾ ਛੱਡੋ, ਇਹ ਐਵੇਂ ਵੇਖੋ ਗਲਤ ਝੂਠ ਬੋਲਿਆ ਜਾ ਰਿਹਾ। ਹਾਂ, ਮੇਰਾ ਬੇਟਾ ਜੀ ਉਹਦੇ ਪਿਓ ਨੂੰ ਗਾਲ ਕੱਢਦੇ ਸੀ, ਉਹਦੇ ਪਿਓ ਦੇ ਗਲ 'ਚ ਹੱਥ ਪਾਉਂਦੇ ਜੀ ਮੇਰੇ ਬੇਟਾ ਜੀ ਤੇ ਬੋਲੀ। ਉਹ ਬਾਈ ਜੀ ਦੇਖੋ, ਜਿਹੜੀ ਜਗ੍ਹਾ ਤੋਂ ਸਾਨੂੰ ਇੰਨੀ ਵਾਹ ਵਾਹ ਮਿਲੀ ਹੋਵੇ ਪੂਰੇ ਪੰਜਾਬ 'ਚ, ਅਸੀਂ ਸਕੂਲ 'ਚ ਏਸੀ ਲਾਏ, ਅੱਜ ਯਾਰ ਅਸੀਂ ਜਾ ਕੇ ਉੱਥੇ ਲੜਾਈ ਕਰਾਂਗੇ ਜਿਨ੍ਹਾਂ ਨੂੰ ਹਜਮ ਨਹੀਂ ਹੁੰਦੇ।
ਜਿਹੜਿਆਂ ਨੂੰ ਕਿ ਤੁਸੀਂ ਜਿਹੜੇ ਕਮੇਟੀ 'ਚ ਨਵੇਂ ਮੈਂਬਰ ਸ਼ਾਮਲ ਹੋ, ਤੁਸੀਂ ਚਾਹੁੰਦੇ ਨਹੀਂ ਕਿ ਉਹ ਸ਼ਾਮਲ ਹੋਣ?
ਨਹੀਂ, ਇਹ
ਇੱਛਾ ਇਹ ਸੀ ਕਿ ਮੇਰੀ ਮਰਜ਼ੀ ਦੀ ਕਮੇਟੀ ਬਣੇ।
ਬਾਈ ਜੀ ਦੇਖੋ, ਇਹ ਗੱਲਾਂ ਨਾ ਸਾਰੀਆਂ ਤੁਸੀਂ ਕਹਿੰਦੇ ਖਾਂਦੇ ਦੀ ਦਾੜੀ ਹਿਲਦੀ ਆ, ਜੋ ਮਰਜ਼ੀ ਬੋਲੀ ਜਾਓ। ਜਦੋਂ ਤੁਸੀਂ ਹੁਣ ਦੇਖੋ, ਇੱਕ ਪਾਸੇ ਤਾਂ ਪੁਲਿਸ ਨੂੰ ਕਾਲ ਕਰ ਰਹੇ ਇੱਕ ਸੌ ਬਾਰਾਂ ਤੇ, ਇੱਕ ਪਾਸੇ ਜਾ ਕੇ ਸਾਡਾ ਬੰਦਾ ਵੜਤਾ, ਉਹ ਬੈਠ ਪਿਆ ਜੀ ਅੰਦਰ ਹਸਪਤਾਲ, ਉਹਦੇ ਉੱਥੇ ਘਰੇ ਪੀਪਾ ਭਰਿਆ ਖੂਨ ਦਾ ਪਿਆ।
ਹੂੰ
ਜੋ ਗੁੰਡਾਗਰਦੀ ਅਸੀਂ ਕਰਦੇ ਆ, ਬੰਦੇ ਸਾਡੇ ਵੱਢੀ ਜਾਂਦੇ, ਸਕੂਲਾਂ 'ਚ ਗਿਆ ਸਾਡੇ ਗਲ ਪਈ ਜਾਂਦੇ ਆ।
ਬਿਲਕੁਲ,
ਯਾਰ ਇੱਕ ਸਿਸਟਮ ਹੈਗਾ, ਤੁਸੀਂ ਅਪਲਾਈ ਕਰ ਦਿਓ।
ਐਸਸੀ ਬੀਸੀ ਸਮਾਜ ਦੇ ਲੋਕਾਂ ਨੂੰ ਤੁਸੀਂ ਉਹ ਕਮੇਟੀ ਦੇ ਵਿੱਚ ਮੈਂਬਰ ਨਹੀਂ ਬਣਾਉਣਾ ਚਾਹੁੰਦੇ ਸੀ, ਕਾਗਜ਼ਾਂ ਤੇ ਜਿਹੜੀ ਮੈਂਬਰ ਨਾਮ ਸੀ ਉਸ ਤੇ ਕਾਂਟੇ ਮਾਰੇ ਆ।
ਪੁਰਾਣੀਆਂ ਕਮੇਟੀਆਂ ਦੇਖ ਲਓ, ਉਹਦੇ 'ਚ ਇੱਕ ਵੀ ਜਨਰਲ ਬੰਦਾ ਨਹੀਂ ਜਿੰਨਾ 'ਚ ਮੈਂ ਆਪ ਚੇਅਰਮੈਨ ਰਿਹਾ। ਹਾਂ, ਸਮਝ ਗਏ? ਮਤਲਬ ਐਵੇਂ ਬੇਬੁਨਿਆਦੀ ਗੱਲਾਂ ਜੀ, ਐਸਸੀ ਬੀਸੀ ਦੇ ਬੰਦਿਆਂ ਨੂੰ ਬਣਾਉਣਾ ਨਹੀਂ ਚਾਹੁੰਦੇ ਸੀ। ਤੇ ਹਰਮੇਲ ਸਿੰਘ ਕੌਣ ਆ? ਜਨਰਲ ਕੈਟਾਗਰੀ ਤੋਂ ਆ। ਬਲਰਾਜ ਸਿੰਘ ਕੌਣ ਆ? ਜਨਰਲ ਕੈਟਾਗਰੀ ਤੋਂ। ਇੱਕ ਵੀ ਬੰਦਾ ਜਨਰਲ ਕੈਟਾਗਰੀ ਦਾ ਹੈ ਨਹੀਂ।
ਅੱਜ ਪੇਰੈਂਟਸ ਦੀ ਸੀਗੀ ਮੀਟਿੰਗ, ਇਕੱਠ ਕੀਤਾ ਸੀਗਾ ਜੀ, ਉਹ ਉਹਨਾਂ ਦੇ ਵਿੱਚੋਂ ਮੈਂਬਰ ਸਿਲੈਕਟ ਕਰਨੇ ਸੀਗੇ। ਉਹਦੇ ਦੌਰਾਨ ਦੋ ਧਿਰਾਂ ਦੇ ਵਿੱਚ ਤਕਰਾਰ ਹੋ ਗਈ ਜੀ।
ਕਿੰਨੀ ਕਿਸ ਤਰ੍ਹਾਂ ਦੀ ਤਕਰਾਰ ਹੋਈ ਹੈ? ਕੋਈ ਆਪਸ ਵਿੱਚ ਕੋਈ ਫਾਇਰ ਫੂਰ ਵੀ ਕਹਿੰਦੇ ਪ- ਕੋਈ ਕੱਢੇ ਗਏ?
ਨਹੀਂ, ਫਾਇਰ ਸਕੂਲ ਦੀ ਹਦੂਦ ਤੋਂ ਬਾਹਰ ਹੋਇਆ ਹੋਊਗਾ, ਸਕੂਲ 'ਚ ਨਹੀਂ ਹੋਇਆ ਜੀ।
ਜੀ, ਤਾਂ ਸਕੂਲ ਦੀ ਹਦੂਦ ਤੋਂ ਬਾਹਰ ਹੋਇਆ, ਤਾਂ ਉਸ ਤੋਂ ਬਾਅਦ ਵੀ ਥਾ- ਜਿਹੜੀ ਆਪਸ ਦੀ ਅ, ਕੋਈ ਧੱਕਾ ਮੁੱਕੀ ਜਾਂ ਕੋਈ ਥੱਪੜੋ ਥੱਪੜੀ ਕੋਈ ਕੰਮ ਹੋਇਆ?
ਨਹੀਂ, ਉਹ ਬਹਿਸਬਾਜ਼ੀ ਹੋ ਗਈ ਸੀਗੀ, ਅਸੀਂ ਉਹਨਾਂ ਨੂੰ ਦਫ਼ਤਰ ਦੇ ਵਿੱਚੋਂ ਹਟਾ ਕੇ ਬਾਹਰ ਭੇਜਤਾ ਸੀਗਾ ਜੀ।
ਹੂੰ ਤੇ ਉਸ ਜਿਹੜੀ ਬਹਿਸਬਾਜ਼ੀ ਸੀ, ਕੌਣ ਕੌਣ ਸੀਗੇ ਦੋਨੇ ਧਿਰਾਂ ਦੇ ਵਿੱਚ, ਕੌਣ ਕੌਣ ਵਿਅਕਤੀ ਸੀ?
ਮਾਪਿਆਂ ਦੇ ਵਿੱਚੋਂ ਸੀਗੇ, ਇੱਧਰੋਂ ਇੱਕ ਲਖਵਿੰਦਰ ਸਿੰਘ ਸੀਗਾ, ਉੱਧਰੋਂ ਸਰਪੰਚ ਸਾਹਿਬ ਦੇ ਸੀਗੇ।
ਜਿਹੜੇ ਉਹ ਦੂਜੀ ਧਿਰ ਸੀ, ਇਹ ਧਿਰ ਸੀ ਨਾ, ਇਹ ਇਨਵਾਈਟ ਬੰਦੇ ਕਿੰਨੇ ਸੀ ਤੇ ਬਿਨਾਂ ਇਨਵਾਈਟ ਕਿੰਨੇ ਆਏ ਸੀ ਜੀ?
ਇਨਵਾਈਟ ਤਾਂ ਸਾਰੇ ਮਾਪੇ ਹੀ ਇਨਵਾਈਟ ਸੀਗੇ ਨਾ ਜੀ ਅੱਜ।
ਜੀ।
ਹਾਂਜੀ।
ਤੇ ਬਾਹਰੀ ਬੰਦੇ ਵੀ ਆਏ ਸੀ ਕੋਈ ਨਾਲ?
ਬਾਹਰੀ ਹੋ ਸਕਦਾ ਉਹਨਾਂ ਨਾਲ ਹੋਣ ਜੀ।
ਠੀਕ, ਤੁਹਾਡਾ ਨਾਮ ਤੇ ਪੋਸਟ ਤੁਹਾਡੀ?
ਅਹ ਜਗਮੀਤ ਸਿੰਘ, ਹੈਡ ਟੀਚਰ।
ਜੀ।
ਜੀ ਸਰ, ਕਿਆ ਏਦਾਂ ਦਾ ਜਿਹੜਾ ਐਪੀਸੋਡ ਹੋਇਆ ਸਕੂਲ ਦੇ ਵਿੱਚ, ਇਸ ਤਰ੍ਹਾਂ ਨਾਲ ਕੀ ਲੋਕਾਂ ਤੇ ਅਸਰ ਜਾਂਦਾ ਹੈ ਤੇ ਆਖਿਰਕਾਰ
ਨਹੀਂ, ਇਹ ਦੇਖੋ ਜੀ, ਇਸ ਤਰ੍ਹਾਂ ਦੇ ਐਪੀਸੋਡ ਸਕੂਲਾਂ ਦੇ ਵਿੱਚ ਨਹੀਂ ਹੋਣੇ ਚਾਹੀਦੇ। ਸਾਡੇ ਕੋਲੇ ਬੱਚੇ ਕਿੱਡੇ ਕੁ ਮਲੂਕ ਜਿੰਦੜੀਆਂ ਛੋਟੀਆਂ ਛੋਟੀਆਂ, ਕੀ ਪੰਜ ਸਾਲ ਦਾ, ਕੋਈ ਛੇ ਸਾਲ ਦਾ, ਉਹਨਾਂ ਤੇ ਤਾਂ ਫਿਰ ਬੁਰਾ ਅਸਰ ਹੀ ਪੈਂਦਾ। ਇਸ ਤਰ੍ਹਾਂ ਦੇ ਐਕਸੀਡੈਂਟ ਬਹੁਤ ਮਾੜੇ।
ਪਿੰਡ ਦੇ ਮੋਹਤਬਰ ਵਿਅਕਤੀਆਂ ਵੱਲੋਂ ਇਹ ਕੁਝ ਹੋਣਾ ਨਿੰਦਣਯੋਗ ਵਾਸਤੇ ਜੋ।
ਉਹ ਤਾਂ ਨਿੰਦਣਯੋਗ ਹੀ ਹੈ ਜੀ। ਫਿਰ ਆਪਾਂ ਕੀ ਸੇਧ ਦੇਵਾਂਗੇ ਬੱਚਿਆਂ ਨੂੰ? ਜੇ ਆਪਾਂ ਹੀ ਝਗੜਾਂਗੇ ਤਾਂ ਫਿਰ ਬੱਚਿਆਂ ਨੂੰ ਕੀ ਸਿ- ਸਿੱਖਿਆ ਦੇਵਾਂਗੇ?
ਠੀਕ ਹੈ।
ਮੈਂ ਜੀ ਡਾਕਟਰ ਸਿੰਪਲ ਕੁਮਾਰ, ਮੈਡੀਕਲ ਅਫਸਰ ਸੀਐਸਸੀ ਆਲਮਵਾਲਾ। ਮੇਰੇ ਕੋਲੇ ਪੇਸ਼ੈਂਟ ਆਈ ਸੀ M L C case, Jagsir Singh son of Sohan Singh.
ਜੀ।
ਉਮਰ ਹੈਗੀ ਹੈ ਜੀ ਲਗਭਗ ਤੀਹ ਸਾਲ, ਵਾਸੀ ਪਿੰਡ ਰਾਮਨਗਰ। ਪੇਸ਼ੈਂਟ ਦੇ ਦੋ ਸੱਟਾਂ ਪੇਸ਼ੈਂਟ ਨੇ ਲਿਖਾਈਆਂ ਜੀ। ਇੱਕ ਤਾਂ ਪੇਸ਼ੈਂਟ ਦੇ ਮਤਲਬ ਕਹਿੰਦਾ ਮੇਰੇ ਸਿਰ ਵਿੱਚ ਸੱਟ ਵੱਜੀ ਹੈ, ਬਟ ਕੋਈ ਮਾੜੀ ਜਿਹੀ ਸਵੈਲਿੰਗ ਜਾਂ ਕੁਝ ਐਕਸਟਰਨਲ ਮੈਨੂੰ ਕੁਝ ਨਹੀਂ ਦਿਖਿਆ ਹੈਗਾ, ਵੀ ਪੇਸ਼ੈਂਟ ਦੇ ਕਹਿਣ ਤੇ ਆ ਵੀ ਮੇਰੇ ਸਿਰ 'ਚ ਸੱਟ ਵੱਜੀ। ਇੱਕ ਪੇਸ਼ੈਂਟ ਦੇ ਮਤਲਬ ਤਿੱਖੇ ਹਥਿਆਰ ਨਾਲ, ਜਿਵੇਂ ਮਤਲਬ ਜੋ ਅਹ, ਹੱਥ ਤੇ ਅਹ, ਮਤਲਬ ਸ਼ਾਰਪ ਵੂੰਡ ਹੈਗਾ, ਵੀ ਕਿਸੇ ਤਿੱਖੇ ਵੈਪਨ ਨਾਲ, ਜਿਵੇਂ ਆਪਾਂ ਕਹਿ ਦਈਏ ਕੋਈ ਸ਼ਾਰਪ, ਕੋਈ ਵੀ ਸ਼ਾਰਪ ਐਜਡ ਵੈਪਨ ਕੋਈ ਵੀ ਹੋਵੇ, ਤੇ ਦੋ ਸੱਟਾਂ ਹੈਗੀਆਂ ਜੀ ਉਹਨਾਂ ਦੇ, ਤੇ ਦੋਨੋਂ ਅਸੀਂ ਅੰਡਰ ਐਕਸਰੇ ਰੱਖੀਆਂ ਤੇ ਐਕਸਰੇ ਬਸ ਹੋ ਜਾਣਗੇ ਦਸ ਕੁ ਮਿੰਟ ਤੱਕ।
ਸਰ, ਮੌਕੇ ਦੇ ਹਾਲਾਤ ਕਿੱਦਾਂ ਦੇ ਨੇ ਉਸ ਵਿਅਕਤੀ ਦੇ?
ਪੇਸ਼ੈਂਟ ਠੀਕ ਹੈ ਜੀ, ਕੌਨਸ਼ੀਅਸ ਹੈ, ਅਹ ਮਤਲਬ ਬਿਲਕੁਲ ਠੀਕ ਹੈ।
ਇੱਥੇ ਭਰਤੀ ਕੀਤਾ ਗਿਆ ਜਾਂ ਸ਼ਿਫਟ ਕਰ ਰਹੇ ਤੁਸੀਂ ਨੂੰ ਰੋਡ ਜੀ?
ਪੇਸ਼ੈਂਟ ਦਾ ਦਾਖਲ ਇੱਥੇ ਹੀ ਕੀਤਾ ਜੀ।
ਜੀ।